ਰੜਮੀ ਕਰਾ ਦੇ ਨਾ, ਰੜਮੀ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਬਸ ਟੋਕਾ ਲਾ ਕੇ ਦੁਬਾਰਾ ਚੱਲੇ ਆ ਕ੍ਰਿਕਟ ਖੇਡਣ, ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਸ਼ਾਮ ਨੂੰ ਗਏ ਸੀ, ਬਹੁਤ ਚਿਰਾਂ ਬਾਅਦ, ਤਿੰਨ ਚਾਰ ਸਾਲਾਂ ਬਾਅਦ ਖੇਡਿਆ ਹੂੰ। ਘੱਟੋ ਘੱਟ ਚਾਰ ਸਾਲ, ਚਾਰ ਸਾਲ ਤੋਂ ਉੱਤੇ ਹੋ ਗਏ। ਉਹ ਸਕੂਲ ਦੀ ਛੱਡੀ, ਉਸ ਤੋਂ ਬਾਅਦ ਮੁੜ ਕੇ ਨਹੀਂ ਖੇਡੇ ਹੈਗੇ। ਅੱਜ ਚੱਲਦੇ ਆ ਗਰਾਊਂਡ, ਐਤਵਾਰ ਅੱਜ। ਤਾਂ ਮਿਸਤਰੀਆਂ ਦਾ ਕੰਮ ਦਿਖਾਉਣਾ ਤੁਹਾਨੂੰ। ਬਸ ਸੀਮੈਂਟ ਵੀ ਹੋਰ ਮੰਗਾਉਣਾ ਪਊ ਅੱਜ। ਅੱਜ ਦਾ ਚੱਲ ਸਰ ਜੂ, ਕੱਲ੍ਹ ਨੂੰ ਮੰਗਾ ਲਾਂਗੇ। ਹੁਣ ਸਵੇਰੇ ਫੋਨ ਕਰ, ਅੱਜ ਰਾਤ ਸ਼ਾਮ ਨੂੰ ਫੋਨ ਕਰ ਦਾਂਗੇ, ਭਰ ਕੇ ਖੜਾ ਲਾ। ਲੱਕੜ ਵੀ ਕੱਲ੍ਹ ਦੂਜੇ ਪਾਸੇ ਸ਼ਿਫਟ ਕਰੀਏ। ਆ ਪੋਰਚ ਇੰਨਾ ਕੁ ਲੱਗ ਗਿਆ, ਅੱਜ ਉਹ ਵਾਲਾ ਲੱਗੂਗਾ। ਤੇ ਇੱਧਰ ਲੱਕੜ ਧਰਤੀ ਸੀ ਲਾ ਕੇ ਟਾਇਲ, ਪਹਿਲੇ ਇੱਧਰ ਪਈ ਸੀ। ਚੁੱਕ ਆ ਵੀ ਲੱਗ ਗਿਆ ਗੈਲਰੀ। ਦੱਸਿਆ ਤਾਂ ਕਿੱਦਾਂ ਲੱਗੀ ਹੈ ਗੈਲਰੀ ਇਹ। ਇਹ ਆਪਾਂ ਮੈਟ ਜੀ ਚਲਾਈ ਹੈ। ਆਹ ਹਜੇ ਤਿਲਸਣਾ ਫਰਸ਼ ਆ, ਉਹ ਤਿਲਸਣਾ ਨਹੀਂ ਹੈਗਾ। ਤੇ ਇੱਧਰ ਅੱਧਾ ਲਾ ਕੇ ਗਏ ਮਿਸਤਰੀ, ਬਾਕੀ ਅੱਜ ਲਾ ਦੇਣਗੇ, ਕਿਉਂਕਿ ਇਹ ਕਮਰਾ ਵੱਡਾ ਬਹੁਤ ਪੂਰਾ ਲੱਗਿਆ ਨਹੀਂ ਸੀ। ਫਿਰ ਇਹਨਾਂ ਨੇ ਇੰਨਾ ਕੁ ਲਾ ਕੇ ਉੱਧਰ ਉਹਦੇ ਬਾਰਡਰ ਬੂਡਰ ਲਾਤੇ ਸੀ। ਬਾਰਡਰ ਲਾ ਕੇ ਫੌਕਸੀ ਭਰਤੀ ਸੀ, ਸਾਫ਼ ਸਫਾਈ ਕਰਤਾ ਸੀ, ਬਾਰਡਰ ਲਾਤਾ ਸੀ। ਬਾਕੀ ਚੱਲਦੇ ਥੱਲੇ, ਕਰਦੇ ਹਾਂ ਕੰਮ। ਫਿਰ ਭਾਜੀ ਦਾ ਇਨਵਰਟਰ ਵੀ ਲਾ ਕੇ ਰੱਖਿਆ, ਇਨਵਰਟਰ ਉੱਥੇ ਲੱਗਦਾ ਨਾ, ਹੁਣ ਲਾ ਕੇ ਰੱਖਿਆ। ਆ ਜਾ ਨਿਬੜ ਜੂ, ਕੱਲ੍ਹ ਪੌੜੀਆਂ ਦਾ ਸ਼ੁਰੂ ਹੋ ਜੂ ਕੰਮ। ਹਫਤਾ ਚੱਲੂ ਪੌੜੀਆਂ ਦਾ ਕੰਮ ਫਿਰ। ਤੇਈ ਸਟੈਪ ਨੇ ਨਾ, ਤੇਈ ਸਟੈਪਾਂ ਨੂੰ ਟਾਈਮ ਲੱਗ ਜਾਂਦਾ। ਹਫਤਾ ਪੂਰਾ ਪੌੜੀਆਂ ਦਾ ਚੱਲੂ। ਫਿਰ ਤਿੰਨ ਕੁ ਦਿਨ ਦਾ ਹੈਗਾ, ਦਸ ਬਾਰਾਂ ਗਿਆਰਾਂ ਕੁ ਦਿਨਾਂ ਦਾ ਕੰਮ। ਫਿਰ ਲੌਬੀ ਤੇ ਡਰਾਇੰਗ ਰੂਮ ਤੇ ਬਾਹਰਲਾ ਉਹ ਬਰਾਂਡਾ ਜਿਹਾ ਰਹਿ ਜੂਗਾ, ਫਿਰ ਆਹ ਰਹਿ ਜੂ। ਗਿਆਰਾਂ ਬਾਰਾਂ ਦਿਨਾਂ ਦਾ ਕੰਮ ਹੈਗਾ। ਲੋ ਜੀ, ਆਏ ਸੀ ਆਪਾਂ ਗੇੜਾ ਮਾਰਨ। ਹਮ, ਹਰੇ ਨੂੰ ਕੱਲ੍ਹ ਪਾਣੀ ਲਾਇਆ ਸੀ, ਉਹ ਦੇਖਣ ਆਏ ਸੀ। ਤੇ ਚੱਲਿਆ ਸਕੂਲ ਚ ਹੁਣ। ਮੈਨੂੰ ਅੱਖ ਫੇਰ ਸੁੱਜੀ ਲੱਗਦੀ ਆ ਮੇਰੀ, ਪਹਿਲਾਂ ਸੁੱਜ ਗਈ, ਉਦੋਂ ਭੁੰਡੀ ਪੈ ਗਈ, ਹੁਣ ਫੇਰ ਪਤਾ ਨਹੀਂ ਕੀ ਹੋ ਗਿਆ। ਤੁਹਾਨੂੰ ਪਲੇਅਰ ਦਿਖਾਉਣ ਲਿਆਇਆ, ਲੈ ਦੇਖੋ ਕਿਵੇਂ ਪਿਆ। ਖੇਡਣਾ ਆ।
ਲਾਉ ਖੇਲਦੇ ਤਾਂ ਹੈ ਨਹੀਂ ਕੋਈ।
ਬੈਠਾ ਰੀਲਾਂ ਦੇਖੀ ਜਾਂਦਾ।
ਲੱਕੜ ਦਾ ਹੀ ਲੈ ਕੇ ਆਉਂਗਾ। ਲਈ ਇੱਕ ਹੋਰ ਜਾਣਾ।
ਡੱਬੀ ਆ ਗਈ ਨਾ ਮਰਵਾ ਕੇ। ਪਹਿਲਾਂ ਹੀ ਪਤਾ ਫੜੀ ਆ ਆ ਬੋਕ ਆ ਗਿਆ ਬੋਕ, ਜਵਾਕਾਂ ਚ ਬੋਕ ਫਿਰਦਾ ਗੇੜੇ ਦਿੰਦਾ ਦੇਖਿਓ ਨਾ। ਆ ਬੋਕ ਖੇਡਣ ਆਇਆ, ਬੋਲਾਂ ਲਾਉਂਦਾ ਦੇਖੋ। ਆ ਪਹਿਲੀ ਲੱਗੀ ਆ, ਪਹਿਲੀ ਲੱਗੀ ਆ, ਪਹਿਲੀ ਲੱਗੀ ਆ, ਪਹਿਲੀ ਵਾਰ ਲੱਗੀ ਆ ਬੋਲ। ਦੋ ਵਾਰੀ ਜੱਗੇ ਦੀ ਟੀਮ ਹਾਰ ਗਈ, ਦੋ ਵਾਰੀ। ਇਹ ਵੜਿਆ ਤਿੰਨ ਤਿੰਨ ਸਕੋਰਾਂ ਤੇ। ਗਰਮੀ ਗਰਮੀ ਖੇਡ।
ਓ ਬਾਈ ਆ ਕਰਤਾ ਤੁਹਾਡੇ ਬਾਅਦ ਆਹ।
ਤੂੰ ਕਹਿੰਦਾ ਨਹੀਂ ਆ?
ਮੈਂ ਇੱਧਰ ਹੋ ਜਾਣਾ, ਮੈਂ ਇੱਧਰ ਹੋ ਗਿਆ ਨਾ, ਉਧਰ ਕਾਸੀ ਕਰਤਾ।
ਮਣੀ ਦਾ ਘਰ ਨੂੰ ਵਗ ਗਿਆ।
ਕਾਸੀ ਉਧਰ, ਮੈਂ ਇੱਧਰ, ਠੀਕ ਹੈ। ਉਹ ਮੈਂ ਵੀ ਇੱਧਰ ਹੀ।
ਜਿਹੜਾ ਕਹਿੰਦਾ ਨਾ ਨੰਨਾ ਆ, ਨੰਨੇ ਬਾਜ ਆ ਖੜਾ, ਕਹਿੰਦਾ ਦੂਜੀ ਤੇ ਆਊਂਗਾ, ਪਹਿਲੀ ਤੇ ਸਿੱਕ ਚੌਕਾ ਲਾ ਕੇ ਦੂਜੀ ਤੇ ਆਊਟ ਹੋ ਗਿਆ। ਇਹਨੇ ਨੰਨੇ ਬਾਜ ਨੇ। ਇਹ ਨੰਨੇ ਵਾਲੇ ਹਰੇਕ ਪਿੰਡ ਚ ਹੁੰਦੇ ਨੇ, ਹੁੰਦੇ ਨੇ।
ਹਾਂ ਹਾਂ ਵੀਰੇ। ਇਹ ਲੱਲੇ ਵਾਲਾ ਓਏ ਕੰਨ ਮਾਰ ਗਈ।
ਜੋਗੀ ਵੀਰ ਕੱਢੀ ਗਈ ਬਹੁਤ। ਗਏ ਵੀ ਖਿਡਾਰੀ ਪਹੁੰਚੇ ਗਏ ਵੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਬਹੁਤ ਚਿਰਾਂ ਬਾਅਦ ਖੇਡਣ ਆਏ ਹੋ। ਮੈਂ ਕਿਹਾ ਇਹ ਬੋਲ ਹੈ
ਮੈਂ ਕਿੱਥੋਂ?
ਤੂੰ ਕਿੱਥੋਂ? ਤੂੰ ਮਾਨਕ ਵਾਲੋ ਖੇਡਣ ਬਹੁਤ ਚਿਰ ਬਾਅਦ ਆਏ ਬੀਸੀ ਚ। एक प्लेयर भागते हुए, ये है कोहली का ब्रदर रोहित शर्मा। ਡੈਡੀ ਨੇ ਦਿਨ ਘਰੋਂ ਖੇਡਣ ਭੇਜਿਆ, ਬੈਠਾ ਬੱਲਾ ਫੜੀ।
ਬੈਟਿੰਗ ਆਊਟ ਤਾਂ ਹੀ ਆ।
ਬੈਟਿੰਗ ਆਊ ਬੈਟਿੰਗ।
ਉਹਦਾ ਪਹਿਲੀ ਤੇ ਆਊਟ ਹੋ ਗਿਆ ਗੰਦਾ, ਪਹਿਲੀ ਬਾਲ ਤੇ ਆਊਟ।
ਦੂਜੀ ਤੇ ਹੋਇਆ। ਰੁੜਮੀ ਕਰਾ ਦੇ ਨਾ ਰੁੜਮੀ।
ਇੱਕ ਬਾਲ ਤੇ ਵਾਈਡ ਹੋ ਗਈ।
ਗੰਦ ਕਢਾਰੀ ਕਢਾਉਣੇ ਤੈਨੂੰ ਗੰਦ। ਤੀਜੇ ਓਵਰ ਦੀ ਮੈਚ ਖਰਾਬ ਖਤਮ ਕਰਾਤਾ, ਬੈਟਾ ਸੱਟ ਸੱਟ ਸਿੱਕੇ ਮਰਾ ਦੇ। ਧੁੱਪੇ ਹੀ ਮੀਂਹ ਪੈ ਗਿਆ। ਜਦੋਂ ਮੀਂਹ ਪੈਣਾ ਤਾਂ ਬਿਨਾਂ ਬੱਦਲੋਂ ਮੀਂਹ ਪੈ ਗਿਆ, ਕੋਈ ਬੱਦਲ ਨਹੀਂ ਆਲਾ ਦੁਆਲੇ। ਕੱਲ ਐਡਾ ਬੱਦਲ ਚੜ ਕੇ ਆਇਆ, ਕੋਈ ਰਹੇ ਲੱਭਦਾ ਨਾ। ਦੇਖੋ ਪੋਰਚ ਚ ਆਇਆ ਮੀਂਹ, ਜਦੀ ਪਾਣੀ ਆ ਗਿਆ ਥੱਲੇ ਇੱਧਰ।